ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਹਾਂਜੀ ਬੱਚਿਓ, ਅੱਜ ਆਪਾਂ ਕਰਾਂਗੇ ਬਿਹਾਰੀ। ਇਸ ਤਰ੍ਹਾਂ ਬਿਹਾਰੀ ਪੈਂਦੀ ਹੈ, ਠੀਕ ਆ? ਮਾਤਰਾ ਤਿੰਨ ਅੱਖਰੀ ਸ਼ਬਦ। ਬਿਹਾਰੀ ਦੀ ਆਵਾਜ਼ ਕੀ ਹੁੰਦੀ ਆ? ਈ, ਠੀਕ ਹੈ। ਤਾਂ ਆਪਾਂ ਬਿਹਾਰੀ ਮਾਤਰਾ ਵਾਲੇ ਸ਼ਬਦ ਲਿਖਦੇ ਹਾਂ। ਪਹਿਲਾ ਸ਼ਬਦ ਆਪਾਂ ਲਿਖਾਂਗੇ ਪਪੀਤਾ। ਪੱਪਾ ਪ, ਪੱਪੇ ਨੂੰ ਬਿਹਾਰੀ ਪੀ, ਤੱਤੇ ਕੰਨਾ ਤਾ, ਕੀ ਬਣ ਗਿਆ? ਪਪੀਤਾ। ਠੀਕ ਹੈ। ਦੂਜਾ ਸ਼ਬਦ ਆਪਾਂ ਲਿਖਦੇ ਹਾਂ ਰਜਾਈ। ਰਾਰਾ ਰ, ਜੱਜੇ ਨੂੰ ਕੰਨਾ ਜਾ, ਈੜੀ ਨੂੰ ਬਿਹਾਰੀ ਈ। ਜਿਹੜੇ ਜਿਹੜੇ ਅੱਖਰ ਦੀ ਜੋ ਜੋ ਆਵਾਜ਼ ਆ, ਠੀਕ ਆ ਬੱਚਿਓ, ਮੈਮ ਤੁਹਾਨੂੰ ਉਸ ਤਰ੍ਹਾਂ ਹੀ ਬੋਲ ਕੇ ਦੱਸ ਰਹੇ ਆ, ਤਾਂ ਉੱਦਾਂ ਹੀ ਆਪਾਂ ਉਹਨੂੰ ਲਿਖਣਾ ਤੇ ਬੋਲਣਾ, ਠੀਕ ਆ। ਰਾ ਰਾ ਰ, ਜੱਜੇ ਕੰਨਾ ਜਾ, ਈੜੀ ਬਿਹਾਰੀ ਈ, ਕੀ ਬਣ ਗਿਆ? ਰਜਾਈ। ਤੀਜਾ ਸ਼ਬਦ ਆਪਾਂ ਲਿਖਦੇ ਹਾਂ ਬੱਚਿਓ ਪਨੀਰ। ਪੱਪਾ ਪ, ਨੰਨੇ ਨੂੰ ਬਿਹਾਰੀ ਨੀ, ਰਾਰਾ ਰ, ਕੀ ਬਣ ਗਿਆ? ਪਨੀਰ। ਨੰਬਰ 4 ਤੇ ਆਪਾਂ ਸ਼ਬਦ ਲਿਖਦੇ ਹਾਂ ਸਬਜ਼ੀ। ਸੱਸਾ ਸ, ਬੱਬਾ ਬ, ਜੱਜੇ ਪੈਰ ਬਿੰਦੀ, ਨਾਲ ਬਿਹਾਰੀ ਜੀ, ਕੀ ਬਣ ਗਿਆ? ਸਬਜ਼ੀ। ਨੰਬਰ 5 ਤੇ ਆਪਾਂ ਸ਼ਬਦ ਲਿਖਾਂਗੇ ਗਲੀਚਾ। ਗੱਗੇ ਪੈਰ ਬਿੰਦੀ ਗ, ਲੱਲੇ ਬਿਹਾਰੀ ਲੀ, ਚੱਚੇ ਨੂੰ ਕੰਨਾ ਚਾ, ਕੀ ਬਣ ਗਿਆ? ਗਲੀਚਾ। ਨੰਬਰ 6 ਤੇ ਆਪਾਂ ਸ਼ਬਦ ਲਿਖਦੇ ਹਾਂ ਮਸ਼ੀਨ। ਮੰਮਾ ਮ, ਸੱਸੇ ਪੈਰ ਬਿੰਦੀ, ਨਾਲ ਬਿਹਾਰੀ, ਕੀ ਬਣ ਗਿਆ? ਸ਼ੀ, ਨੰਨਾ ਨ, ਮਸ਼ੀਨ। ਮਸ਼ੀਨ ਬਹੁਤ ਤਰ੍ਹਾਂ ਦੀ ਹੁੰਦੀ ਆ, ਪਰ ਆਪਾਂ ਇੱਥੇ ਕਿਹੜੀ ਲਿਖੀ ਆ? ਜਿੱਦਾਂ ਸਿਲਾਈ ਵਾਲੀ ਮਸ਼ੀਨ ਹੁੰਦੀ ਆ, ਜਿਹਦੇ ਤੇ ਸਟਿਚਿੰਗ ਕੀਤੀ ਜਾਂਦੀ ਆ। ਨੰਬਰ 7 ਤੇ ਆਪਾਂ ਸ਼ਬਦ ਲਿਖਦੇ ਹਾਂ ਦਵਾਈ। ਦੱਦਾ ਦ, ਵਾਵੇ ਕੰਨਾ ਵਾ, ਈੜੀ ਨੂੰ ਬਿਹਾਰੀ ਈ, ਕੀ ਬਣ ਗਿਆ? ਦਵਾਈ। 8 ਨੰਬਰ ਤੇ ਆਪਾਂ ਸ਼ਬਦ ਲਿਖਦੇ ਹਾਂ ਫਕੀਰ। ਫੱਫੇ ਪੈਰ ਬਿੰਦੀ ਫ, ਕੱਕੇ ਨੂੰ ਬਿਹਾਰੀ ਕੀ, ਰਾਰਾ ਰ, ਕੀ ਬਣ ਗਿਆ? ਫਕੀਰ। ਹਾਂਜੀ ਬੱਚਿਓ, ਆਪਾਂ ਬਿਹਾਰੀ ਮਾਤਰਾ ਨਾਲ ਸੰਬੰਧਿਤ ਤਿੰਨ ਅੱਖਰੀ ਸ਼ਬਦ ਲਿਖ ਲਏ, ਜਿਨ੍ਹਾਂ ਵਿੱਚ ਤਿੰਨ ਅੱਖਰ ਪੈਂਦੇ ਨੇ। ਹੁਣ ਇਹਨਾਂ ਨੂੰ ਆਪਾਂ ਇੱਕ ਵਾਰੀ ਫੇਰ ਪੜ੍ਹਦੇ ਹਾਂ। ਪਪੀਤਾ, ਰਜਾਈ, ਰਜਾਈ, ਠੀਕ ਹੈ, ਪਨੀਰ, ਸਬਜ਼ੀ, ਗਲੀਚਾ, ਮਸ਼ੀਨ, ਦਵਾਈ, ਫਕੀਰ। ਹਾਂਜੀ ਬੱਚਿਓ, ਤੁਸੀਂ ਵੀ ਇਹਨਾਂ ਸ਼ਬਦਾਂ ਨੂੰ ਵਾਰ-ਵਾਰ ਪੜ੍ਹ ਕੇ ਪ੍ਰੈਕਟਿਸ ਕਰਨੀ ਆ, ਯਾਦ ਕਰਨੇ ਨੇ ਤੇ ਨਾਲ-ਨਾਲ ਆਪਣੀ ਕਾਪੀ ਵਿੱਚ ਲਿਖਣੇ ਨੇ। ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਸ਼ਬਦ ਔਖੇ ਨਹੀਂ ਲੱਗਣਗੇ, ਕਿਉਂਕਿ ਜਿਹੜੀਆਂ ਰੋਜ਼ਾਨਾ ਜ਼ਿੰਦਗੀ 'ਚ ਆਪਾਂ ਚੀਜ਼ਾਂ ਵਰਤਦੇ ਹਾਂ, ਹੈ ਨਾ, ਤੇ ਮੋਸਟਲੀ ਉਹਨਾਂ ਦੇ ਨਾਮ ਲਿਖੇ ਨੇ, ਇੱਕ ਦੋ ਨੂੰ ਛੱਡ ਕੇ ਬਿਹਾਰੀ ਮਾਤਰਾ ਵਾਲੇ ਜਿਹੜੇ ਸ਼ਬਦ ਲਿਖੇ ਆ। ਤੇ ਹੁਣ ਤੁਸੀਂ ਇਹਨਾਂ ਸ਼ਬਦਾਂ ਨੂੰ ਪੜ੍ਹ ਕੇ, ਵਾਰ-ਵਾਰ ਪ੍ਰੈਕਟਿਸ ਕਰਕੇ ਪੱਕੇ ਕਰ ਲਿਓ ਤੇ ਅਗਲੀ ਵੀਡੀਓ 'ਚ ਮਿਲਦੇ ਹਾਂ ਆਪਾਂ ਬਿਹਾਰੀ ਮਾਤਰਾ ਚਾਰ ਅੱਖਰੀ ਸ਼ਬਦਾਂ ਨਾਲ। ਉਦੋਂ ਤੱਕ ਲਈ take care and bye bye.